ਰਮਨ, ਜੇ ਤੂੰ ਚਾਹੁੰਦੀ ਆ ਨਾ ਵੀ ਮੇਰੇ ਰਿਸ਼ਤੇਦਾਰਾਂ 'ਚ ਮੇਰਾ ਜਲੂਸ ਨਾ ਨਿਕਲੇ, ਤੇ ਫਿਰ ਇਹਨਾਂ ਦੋਵਾਂ ਜੀਆਂ ਨੂੰ ਕਹਿ ਦੇ। ਰਮਨ, ਮੈਨੂੰ ਸਾਰੀ ਸਮਝ ਆ ਗਈ ਆ, ਤੂੰ ਐਡੀ ਭੋਲੀ ਨਾ ਬਣ, ਕੀ ਕਰਦੀ ਫਿਰਦੀ ਆ ਤੂੰ?
ਮੇਰਾ ਵਿਆਹ ਆ, ਮੇਰੀ ਮਰਜ਼ੀ ਮੈਂ ਉਹਨੂੰ ਖੜਨਾ ਵਾ ਨਾਲ ਕਿ ਨਹੀਂ ਖੜਨਾ।
ਤੁਸੀਂ ਮਾਵਾਂ ਧੀਆਂ ਚੱਲ ਜਿਓ, ਮੈਂ ਤਾਂ ਜਾਣਾ ਨਹੀਂ ਆ।
ਦੱਸ ਉਹਨਾਂ ਨੂੰ ਕਿਹੜਾ ਹੀ ਡੱਕਿਆ ਵਾ? ਬੱਲੇ ਨਹੀਂ ਤੇਰੇ। ਇਹ ਮੰਮੀ, ਮੈਂ ਤਾਂ ਪਰਦਾ ਪਾਤਾ ਸੀ, ਤੂੰ ਪਰਦੇ ਪਾਉਣ ਵਾਲੀ ਆ, ਤੂੰ ਤਾਂ ਤਮਾਸ਼ਾ ਵੇਖਣ ਡਈ ਆ। ਮੈਂ ਤੁਹਾਨੂੰ ਨਾ ਦੋਵਾਂ ਜਾਣਿਆਂ ਨੂੰ ਚੰਗੀ ਤਰ੍ਹਾਂ ਸਮਝਾਤਾ ਸੀ ਵੀ ਤੁਹਾਨੂੰ ਹੀ ਨਾਲ ਨਹੀਂ ਖੜਨਾ।
ਲੈ ਬਈ, ਬਾਕੀ ਤੇ ਸਾਰੇ ਕੰਮ ਨਿਬੜ ਗਏ ਆ, ਹੁਣ ਕੋਈ ਰਹਿ ਗਿਆ ਕਿ ਨਹੀਂ ਰਹਿ ਗਿਆ, ਰਮਨ ਨੂੰ ਪੁੱਛਦਾ ਵਾਂ, ਜੇ ਕੋਈ ਰਹਿ ਗਿਆ ਹੋਊਗਾ ਤੇ ਫਿਰ ਕਰ ਲਾਂਗੇ। ਰਮਨ!
ਹਾਂਜੀ, ਆ ਗਈ ਜੇ। ਹਾਂਜੀ, ਆਵਾਜ਼ਾਂ ਮਾਰਨ ਡਏ ਸੀ?
ਆਵਾਜ਼ ਮੈਂ ਤਾਂ ਮਾਰੀ ਆ ਵੀ ਕੰਮ ਤੇ ਗਏ ਆ ਸਾਰੇ ਨਿਬੜ, ਤੇ ਕੋਈ ਰਹਿ ਤਾਂ ਨਹੀਂ ਗਿਆ ਹੁਣ?
ਮੇਰੇ ਹਿਸਾਬ ਨਾਲ ਵੀ ਸਾਰਾ ਸਮਾਨ ਵੀ ਆ ਗਿਆ ਵਾ ਤੇ ਕੰਮ ਵੀ ਸਾਰੇ ਹੋ ਹੀ ਗਏ ਆ। ਚੱਲ ਫੇਰ ਵੀ ਨਾ ਇੱਕ ਵਾਰ ਵੇਖ ਲੈਨੇ ਆ, ਕਈ ਵਾਰ ਕੋਈ ਚੀਜ਼ ਰਹਿ ਜੇ ਨਾ, ਦਿਨ ਦੇ ਦਿਨ ਚੇਤਾ ਆਉਂਦਾ ਹੁੰਦਾ ਵਾ।
ਓਏ ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਤੇ ਕੱਪੜੇ ਲੀੜੇ ਵੀ ਸਾਰੇ ਰੁਪਿੰਦਰ ਦੇ ਤੇ ਆ ਹੀ ਗਏ ਆ, ਪੈਕ ਪੂਕ ਕਰਕੇ ਉਹਨੇ ਪਾ ਲਏ ਆ।
ਅੱਛਾ, ਠੀਕ ਆ।
ਮੇਰੇ ਕੱਪੜੇ ਨਾ ਟੇਲਰ ਕੋਲ ਲਿਆਉਣ ਵਾਲੇ ਆ, ਉਹ ਸਗੋਂ ਜਾਓਗੇ ਨਾ ਤੁਸੀਂ ਤਾਂ ਫੜ ਲਿਆਇਓ।
ਚਲੋ ਉਹ ਤਾਂ ਮੈਂ ਲੈ ਆਉਂਗਾ, ਤੇ ਜੋਬਨ ਹੋਣਾ ਦੇ ਕੱਪੜੇ, ਜੋਤ ਦੇ?
ਹੁਣ ਉਹਨਾਂ ਦਾ ਮੈਨੂੰ ਕੀ ਪਤਾ ਵਾ, ਉਹਨਾਂ ਆਪਣੀ ਮਰਜ਼ੀ ਦੇ ਲੈਣੇ ਹੁੰਦੇ ਆ। ਪਤਾ ਨਹੀਂ ਮੈਨੂੰ ਲਿਆਏ ਆ ਕਿ ਨਹੀਂ ਲਿਆਏ।
ਰਮਨ, ਉਹਨਾਂ ਤਿਆਰੀ ਕੋਈ ਕੀਤੀ ਹੈਗੀ ਕਿ ਨਹੀਂ?
ਮੈਨੂੰ ਹੁਣ ਕੀ ਪਤਾ ਵਾ, ਉਹਨਾਂ ਦਾ ਤਾਂ ਪੱਕਾ ਇਹ ਵੀ ਨਹੀਂ ਪਤਾ ਵੀ ਉਹਨਾਂ ਨੇ ਸਾਡੇ ਨਾਲ ਜਾਣਾ ਵੀ ਆ ਕਿ ਨਹੀਂ ਜਾਣਾ।
ਨਹੀਂ ਰਮਨ, ਇਦਾਂ ਦੀ ਤੇ ਕੋਈ ਗੱਲ ਨਹੀਂ ਆ।
ਕੱਪੜਾ ਲੀੜਾ ਤਾਂ ਮੈਨੂੰ ਲੱਗਦਾ ਨਹੀਂ ਵੀ ਲਿਆਂਦਾ ਵਾ ਉਹਨਾਂ ਨੇ, ਤੇ ਜੇ ਜਾਣਾ ਹੁੰਦਾ ਫੇਰ ਤੋਂ ਲੈ ਕੇ ਆਉਂਦੇ। ਤੇ ਮੈਂ ਵੀ ਘੜੀ ਘੜੀ ਉਹਨਾਂ ਨੂੰ ਕੀ ਕਵਾਂ, ਉਹਨਾਂ ਨੂੰ ਆਪ ਹੀ ਸਮਝ ਚਾਹੀਦੀ ਆ ਵੀ ਸਾਡੀ ਭੈਣ ਦਾ ਵਿਆਹ ਵਾ, ਗਾੜੀ ਹੋ ਕੇ ਸਾਰੇ ਕੰਮ ਅਸੀਂ ਕਰਨੇ ਆ ਤੇ ਜਾ ਕੇ ਆਪਣਾ ਲੀੜਾ ਕੱਪੜਾ ਲੈ ਆਈਏ।
ਚੱਲ ਤੂੰ ਰਮਨ ਨੂੰ ਇੱਕ ਵਾਰੀ ਜੋਤ ਨੂੰ ਪੁੱਛਦੀ ਤੇ ਸਹੀ ਵੀ ਪੁੱਤ ਕੋਈ ਲੀੜਾ ਕੱਪੜਾ ਲਿਆ ਕਿ ਨਹੀਂ ਲਿਆ।
ਚੱਲ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਜੇ ਨਾ, ਮੈਂ ਇੱਕ ਵਾਰ ਪੁੱਛ ਲੈਣੀ ਉਹਨਾਂ ਨੂੰ।
ਰਮਨ, ਇਹ ਨਾ ਹੋਵੇ ਵੀ ਕੰਮ ਠਾਕੇ ਵਾਲਾ ਹੋਏ।
ਬਾਰ-ਬਾਰ ਉਹ ਗੱਲਾਂ ਕਰੀ ਜਾਣ ਡੇ, ਉਦੋਂ ਵੀ ਮੇਰਾ ਕੋਈ ਕਸੂਰ ਨਹੀਂ ਸੀ, ਉਹ ਦੋਵਾਂ ਜੀਆਂ ਦੀ ਸਲਾਹ ਸੀ ਵੀ ਅਸੀਂ ਠਾਕੇ ਤੇ ਨਹੀਂ ਜਾਣਾ। ਇਹ ਗੱਲਾਂ ਛੱਡੋ, ਮੈਨੂੰ ਇਹ ਬੜੀ ਖੁਸ਼ੀ ਆ ਵੀ ਚੱਲ ਕੁੜੀ ਦਾ ਵਿਆਹ ਕਰਨਾ ਵਾ, ਸਮਾਨ ਵੀ ਸਾਰਾ ਵਧੀਆ ਲਿਆ ਗਿਆ, ਸੋਨਾ ਸਾਣਾ ਜੋ ਲੈਣਾ ਸੀਗਾ ਨਾ ਸਾਰਾ ਵਧੀਆ ਬਣ ਗਿਆ ਵਾ। ਇਹ ਆ ਵੀ ਉਹਨਾਂ ਦੀਆਂ ਅੱਖਾਂ ਦੇ ਵਿੱਚ ਨਾ ਅਸੀਂ ਨੀਵੇਂ ਨਾ ਹੋਵਾਂਗੇ, ਉਹਨਾਂ ਨੂੰ ਵੀ ਇਹ ਪਤਾ ਲੱਗੂਗਾ ਵੀ ਜੇ ਉਹਨਾਂ ਨੇ ਆਪਣੀ ਧੀ ਦਾ ਵਿਆਹ ਕੀਤਾ ਵਾ ਨਾ, ਧੂਮ ਧਾਮ ਨਾਲ ਕੀਤਾ ਵਾ। ਤਾਂ ਹੀ ਉਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਪੈਲਸ ਵੀ ਵਧੀਆ ਹੀ ਕਰਕੇ ਆਇਓ।
ਰਮਨ, ਸਾਰੇ ਕੰਮ ਵਧੀਆ ਕੀਤੇ ਆ, ਤੇਰੇ ਹੱਥੀਂ ਹੋਏ ਆ।
ਨਹੀਂ ਨਹੀਂ, ਮੈਂ ਤੇ ਆਪ ਕਹਿਣ ਡਈ ਆ ਵੀ ਮੇਰੇ ਹੱਥੀਂ ਹੋਈ ਆ, ਸਾਰੇ ਕੰਮ ਬੜੇ ਹੀ ਵਧੀਆ ਹੋਏ ਆ।
ਰਮਨ, ਬਾਕੀ ਦੇ ਕੰਮ ਹੋਏ ਆ ਸਾਰੇ ਵਧੀਆ, ਤੇ ਜੇ ਕਿਤੇ ਹੁਣ ਕੰਮ ਠਾਕੇ ਵਾਲਾ ਹੋਇਆ ਨਾ ਤੇ ਫੇਰ ਵੇਖ ਲਈ।
ਤੁਹਾਨੂੰ ਤਾਂ ਮੈਂ ਹੀ ਗਲਤ ਲੱਗਦੀ ਰਹਿੰਦੀ ਆ, ਬਾਰ-ਬਾਰ ਉਹੋ ਹੀ ਗੱਲ, ਉਹੋ ਹੀ ਗੱਲ, ਹੱਦ ਹੋ ਗਈ ਤੁਹਾਡੇ ਵਾਲੀ।
ਮੈਨੂੰ ਤੇ ਲੱਗਦਾ ਇਹਨਾਂ ਨੇ ਕਿਹਾ ਹੀ ਨਹੀਂ ਉਹਨਾਂ ਨੂੰ ਵੀ ਲੀੜੇ ਕੱਪੜੇ ਸਵਾਵੋ ਜਾਂ ਕਿੱਦਾਂ ਕਰੋ, ਆਪਣੇ ਕੋਲੋਂ ਹੀ ਕਹੀ ਜਾਣ ਡਈ ਆ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕਿੱਦਾਂ ਦੀਆਂ ਗੱਲਾਂ ਕਰਨ ਡਏ ਸੀ ਵੀ ਜੇ ਜੋਬਨ ਹੁਣੀ ਨਾ ਗਏ ਤਾਂ ਤਮਾਸ਼ਾ ਖੜਾ ਹੋਊਗਾ। ਕੁੜੀ ਕਹਿਣ ਡਈ ਆ ਵੀ ਜੇ ਉਹਨਾਂ ਨੇ ਜਾਣਾ ਤਾਂ ਮੈਂ ਨਹੀਂ ਜਾਣਾ। ਮੈਂ ਤੇ ਨਾ ਵਿਚਕਾਏ ਫਸ ਗਈ ਆ, ਕੀ ਕਰਾਂ ਹੁਣ? ਇਹਨੂੰ ਆਵਾਜ਼ ਮਾਰ ਕੇ ਸਮਝਾਉਂਦੀ ਆ। ਰੁਪਿੰਦਰ, ਉਰਾਂ ਗੱਲ ਸੁਣ ਮੇਰੀ।
ਹਾਂਜੀ ਮੰਮੀ ਜੀ, ਕੀ ਹੋਇਆ?
ਨੀ ਰੁਪਿੰਦਰ, ਹੁਣਾ ਕੀ ਆ, ਹੋਰ ਤੇ ਸਾਰੇ ਕੰਮ ਬੜੇ ਵਧੀਆ ਹੋ ਗਏ ਆ।
ਹਾਂਜੀ।
ਤੇਰੇ ਪਿਓ ਨੇ ਮੈਨੂੰ ਆਵਾਜ਼ ਮਾਰੀ ਸੀ।
ਕੰਮ ਹੀ ਕੋਈ?
ਕੰਮ ਕਾਹਦਾ ਸੀ, ਮੈਨੂੰ ਪੁੱਛਣ ਡਏ ਸੀ ਵੀ ਉਹਨਾਂ ਨੇ ਲੀੜਾ ਕੱਪੜਾ ਬਣਾ ਲਿਆ ਵਾ ਦੋਵਾਂ ਜੀਆਂ ਨੇ, ਤੇ ਮੈਂ ਕਿਹਾ ਵੀ ਮੈਨੂੰ ਨੀਗਾ ਪਤਾ।
ਹਾਂ। ਉਹ ਦੂਜੀ ਜੋੜੀ ਵੱਲੋਂ?
ਆਹੋ, ਤੇ ਮੈਂ ਕਿਹਾ ਆਪਣੀ ਪਸੰਦ ਦੇ ਲੈਣੇ ਉਹਨਾਂ ਨੇ, ਮੈਨੂੰ ਨੀਗਾ ਪਤਾ ਵੀ ਬਣਾਏ ਆ ਕਿ ਨਹੀਂ ਬਣਾਏ।
ਅੱਛਾ। ਆਹੋ।
ਤੇ ਆਂਦੇ ਸੀ ਵੀ ਜੇ ਉਹ ਨਾ ਨਾ ਗਏ ਤੇ ਇਹ ਨਾ ਹੋਵੇ ਵੀ ਠਾਕੇ ਵਾਂਗ ਤਮਾਸ਼ਾ ਇੱਥੇ ਲੱਗੇ, ਤੇ ਉਹ ਨਹੀਂ ਮੈਂ ਤਮਾਸ਼ਾ ਲੱਗਣ ਦੇਣਾ।
ਤੇ ਮੰਮੀ ਜੀ ਦੱਸ, ਇਹਨਾਂ ਨੂੰ ਆਪਣੇ ਆਪ ਨੀਗਾ ਪਤਾ ਹੈਗਾ? ਇਹ ਕਿਹੜਾ ਸ਼ਰੀਕਾ ਆ, ਘਰ ਦੇ ਵਿੱਚੋਂ ਹੀ ਆ।
ਨਹੀਂ, ਇੱਕ ਪਾਸੇ ਤੇ ਤੂੰ ਆਨੀ ਆ ਵੀ ਉਹਨਾਂ ਨੂੰ ਖੜਨਾ ਨੀਗਾ, ਮੈਂ ਤੇ ਲੱਕੋਂ ਫਾਹੇ ਆਈ ਆ। ਹੁਣ ਤੂੰ ਹੀ ਦੱਸ, ਪਿਓ ਤੇਰਾ ਕਹਿਣ ਡਿਆ ਤੇ ਮੈਂ ਉਹਨੂੰ ਜਵਾਬ ਕੀ ਦੇਵਾਂ? ਮੈਂ ਤਾਂ ਹੁਣ ਝੂਠ ਹੀ ਬੋਲਣਾ ਸੀ।
ਮੰਮੀ ਜੀ, ਮੇਰਾ ਤਾਂ ਇਰਾਦਾ ਨੀਗਾ ਇਹਨਾਂ ਨੂੰ ਨਾਲ ਖੜਨ ਦਾ। ਤੇ ਜੇ ਹੁਣ ਡੈਡੀ ਜੀ ਨੇ ਕੋਈ ਗੱਲਬਾਤ ਕੀਤੀ ਤੇ ਫਿਰ ਕੀ ਕਰਨਾ ਵਾ?
ਚੱਲ ਵੇ, ਡੈਡੀ ਨੇ ਗੱਲਬਾਤ ਕੀਤੀ, ਤੈਨੂੰ ਪੁੱਛਿਆ ਨਾ ਵੀ ਰੁਪਿੰਦਰ ਉਹਨਾਂ ਨੇ ਕੱਪੜੇ ਬਣਾ ਲਏ ਆ, ਤੇ ਤੂੰ ਇੱਕੋ ਗੱਲ ਹੀ ਕਹੀਂ ਵੀ ਡੈਡੀ ਜੀ ਇਹਨਾਂ ਨੇ ਤਾਂ ਮੈਨੂੰ ਬਣਾ ਕੇ ਦੇਣੇ ਸੀਗੇ, ਮੇਰੇ ਭਰਾ ਭਰਜਾਈ ਆ, ਤੇ ਮੈਂ ਇਹਨਾਂ ਨੂੰ ਕਹਿਣਾ ਸੀ ਕੱਪੜੇ ਬਣਾ, ਇਹ ਓਪਰੇ ਆ ਵੀ ਇਹਨਾਂ ਨੇ ਬਾਹਰ ਵਾ ਵੀ ਇਹਨਾਂ ਨੂੰ ਬਾਹਰੋਂ ਆਣ ਕੇ ਕਹਿਣਾ ਕਿਸੇ ਨੇ।
ਹਾਂਜੀ। ਆਹੋ, ਨਹੀਂ ਗੱਲ ਵੀ ਠੀਕ ਆ। ਉਹੀ ਤੇ ਮੈਂ ਕਹਿੰਦੀ ਵੀ ਇਹਨਾਂ ਨੂੰ ਨਹੀਂ ਪਤਾ ਘਰ ਦਾ ਤੇ ਵਿਆਹ ਆ, ਇਹ ਕਿਹੜੇ ਪ੍ਰਾਹੁਣੇ ਆਏ ਆ।
ਤੂੰ ਹੁਣ ਪੈਰਾਂ ਤੇ ਪਾਣੀ ਨਾ ਪੈਣ ਦਵੀਂ, ਪਿਓ ਤੇਰੇ ਨੇ ਤੈਨੂੰ ਪੁੱਛਣਾ ਹੀ ਓ।
ਨਹੀਂ, ਮੈਂ ਇਦਾਂ ਹੀ ਕਹੂੰਗੀ, ਕੋਈ ਗੱਲ ਨਹੀਂ।
ਮੇਰੇ ਨਾਲ ਤਾਂ ਹੁਣ ਗੱਲ ਕਰ ਲਈ ਆ, ਠੀਕ ਆ ਨਾ?
ਤੇ ਬਹੁਤਾ ਗੁੱਸੇ ਗੁੱਸੇ ਨਹੀਂ ਹੋਏ, ਉਦੋਂ ਨਾਰਮਲ ਗੱਲ ਕੀਤੀ।
ਅਜੇ ਤਾਂ ਗੁੱਸੇ ਵਿੱਚ ਹੈ ਨਹੀਂ, ਤੇ ਪਰ ਜੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਵੀ ਨਹੀਂ ਜਾਣਾ, ਮੈਨੂੰ ਲੱਗਦਾ ਵੀ ਉਹਨਾਂ ਨੂੰ ਸ਼ੱਕ ਸਾਡੇ ਦੋਵਾਂ ਜਾਣੀਆਂ ਤੇ ਆ ਵੀ ਇਹਨਾਂ ਨੇ ਮਨਾ ਕੀਤਾ ਹੋਣਾ ਵਾ।
ਅੱਛਾ। ਤੇ ਕੋਈ ਗੱਲ ਨਹੀਂ ਮੰਮੀ ਜੀ, ਜੇ ਜੇ ਡੈਡੀ ਜੀ ਪੁੱਛਣਗੇ ਤੇ ਮੈਂ ਕਹਿ ਦੂੰਗੀ, ਫਿਰ ਹੋਰ ਕੀ ਆ।
ਤੂੰ ਏਦਾਂ ਹੀ ਕਵੀਂ, ਠੀਕ ਆ ਨਾ?
ਆਹੋ, ਆਖਾਂਗੇ ਵੀ ਇਹਨਾਂ ਨੂੰ ਸਾਰਾ ਪਤਾ ਹੋਣਾ ਚਾਹੀਦਾ ਵੀ ਕਿਹੜਾ ਕੰਮ ਗਾੜੀ ਹੋ ਕੇ ਕਰਨਾ, ਕਿਹੜਾ ਨਹੀਂ। ਫਿਰ ਵੀ ਭਰਾ ਆ ਵੱਡਾ।
ਆਹੋ, ਕੱਪੜਾ ਲੀੜਾ ਜਾਣ ਬਣਾ ਕੇ ਲਿਆਉਣ, ਅਸੀਂ ਇਹਨਾਂ ਦਾ ਹੱਥ ਫੜੇ ਆ।
ਆਹੋ, ਉਹੋ ਹੀ ਨਾ।
ਰੁਪਿੰਦਰ, ਪਿਓ ਤੇਰਾ ਤੇ ਨਾ ਉਦਣ ਹੀ ਬੜੇ ਗੁੱਸੇ ਵਿੱਚ ਸੀ ਜਿੱਦਣ ਮੈਂ ਨਾ ਸੋਨਾ ਇਹਨਾਂ ਕੋਲ ਲੈ ਕੇ ਗਈ ਹਾਂ।
ਹਾਂਜੀ।
ਮੈਨੂੰ ਰਾਹ ਵਿੱਚ ਜਾ ਕੇ ਆਂਦੇ ਵੀ ਸੋਨਾ ਤੇ ਤੂੰ ਉਹਨਾਂ ਕੋਲ ਲੈ ਆਈ ਆ, ਤੇ ਜਿਹੜੇ ਕੰਨੀ ਪਾਏ ਟਾਪਸ ਸੀ ਉਹੋ ਹੀ ਰਹਿਣ ਦਿੰਦੀ। ਤੇ ਮੈਂ ਫਿਰ ਕੀ ਕਹਿਣਾ ਸੀ?
ਆਹੋ।
ਮੈਂ ਕਿਹਾ ਵੀ ਚੱਲ ਕੋਈ ਨਹੀਂ, ਹੁਣ ਸਾਨੂੰ ਪੈਸਿਆਂ ਦੀ ਲੋੜ ਵਾ, ਹੁਣ ਅਸੀਂ ਕੋਈ ਨਹੀਂ ਲੈਣ ਦੀ ਉਹਦੇ ਕੋਲ, ਤੇ ਕੱਲ ਨੂੰ ਉਹਨੂੰ ਬਣਾ ਦਾਂਗੇ, ਮਾਸਾ ਵੱਧ ਬਣਾ ਦਾਂਗੇ, ਹੋਰ ਕੀ ਆ।
ਹਾਂਜੀ।
ਤੇ ਨਾਲੇ ਮੈਂ ਕਿਹੜਾ ਉਹਦੇ ਕੋਲ ਪੇਕਿਆਂ ਵਾਲਾ ਲਿਆ ਵਾ।
ਆਹੋ, ਆਪਣਾ ਹੀ ਲਿਆ ਜਿਹੜਾ ਪਾਇਆ ਵਾ, ਉਹ ਤਾਂ ਸਾਡੇ ਆਪਣੇ ਘਰ ਦਾ ਹੀ ਆ, ਜਿੱਥੇ ਮਰਜ਼ੀ ਵਰਤ ਲਈਏ।
ਆਹ ਤੇ ਉਹ ਤੇ ਮੈਂ ਕਿਹਾ ਉਹ ਕੱਢ ਕੇ ਨਾ ਪੇਕਿਆਂ ਵਾਲੇ ਆਪਣੇ ਪਾ ਲਈ, ਤੇ ਕੋਈ ਗੱਲ ਨਹੀਂ ਬਣਾ ਦਾਂਗੇ।
ਆਹੋ।
ਹੁਣ ਮੈਂ ਉੱਥੇ ਰਾਹ ਵਿੱਚ ਲੜਨਾ ਥੋੜਾ ਸੀ, ਸੌ ਜਾਣਾ ਖਲੋਤਾ ਸੀ, ਮੇਲਾ ਲੱਗਣਾ ਸੀਗਾ।
ਆਹ ਨਹੀਂ ਅੰਮੀ ਜੀ, ਚੰਗੇ ਨੀ ਗੱਲ ਲੱਗੀਦਾ ਬਾਹਰ, ਆਪਣੇ ਘਰ ਦੀ ਗੱਲ ਘਰੇ ਹੀ ਬੰਦਾ ਰੱਖੇ ਨਾ ਤੇ ਫੇਰ ਹੀ ਚੰਗਾ ਵਾ।
ਆਹ ਤੇ ਬਾਕੀ ਤੂੰ ਦੱਸ ਵੀ ਤੇਰਾ ਸਮਾਨ ਸਾਰਾ ਆ ਗਿਆ ਨਾ, ਕੋਈ ਚੀਜ਼ ਰਹਿ ਤਾਂ ਨਹੀਂ ਗਈ?
ਨਹੀਂ ਮੰਮੀ ਜੀ, ਕੰਮ ਹੋ ਹੀ ਗਿਆ ਵਾ ਸਾਰਾ।
ਵੇਖ ਲਾ, ਜੇ ਕੋਈ ਚੀਜ਼ ਰਹਿੰਦੀ ਆ ਨਾ ਤੇ ਲੈ ਆਈਏ, ਚਾਰ ਦਿਨ ਰਹਿ ਗਏ ਆ, ਮੁੜ ਕੇ ਇਹ ਨਾ ਹੋਵੇ ਭੱਜੋ ਭਜਾਈ ਪਵੇ ਵੀ ਮੇਰੀ ਆਹ ਚੀਜ਼ ਰਹਿ ਗਈ ਆ ਤੇ ਮੇਰੀ ਆਹ ਰਹਿ ਗਈ ਆ।
ਨਹੀਂ ਮੰਮੀ ਜੀ, ਤਕਰੀਬਨ ਸਾਰੀਆਂ ਆ ਹੀ ਗਈਆਂ ਵਾ।
ਚੱਲ ਠੀਕ ਆ ਫਿਰ।
ਆਹੋ, ਸਾਰਾ ਪੈਕ ਪੁੱਕ ਕਰਕੇ ਰੱਖ ਲਿਆ ਵਾ। ਕੋਈ ਨਹੀਂ, ਜੇ ਕੋਈ ਹੋਊ ਤੇ ਫਿਰ ਮੈਂ ਦੱਸ ਦੂੰਗੀ ਤੁਹਾਨੂੰ।
ਚੱਲ ਠੀਕ ਆ, ਮੈਂ ਵੀ ਬਾਹਰ ਵੇਖਾਂ, ਤੇਰੇ ਡੈਡੀ ਹਵੇਲੀ ਵੱਲ ਨੂੰ ਗਏ ਆ।
ਹਾਂਜੀ, ਚਲੋ ਠੀਕ ਆ, ਮੈਂ ਵੀ ਵੇਖ ਲਾਂ ਮਾੜਾ ਜਿਹਾ, ਮੈਂ ਵੀ ਕੰਮ ਡਈ ਸੀ ਕਰਨ।
ਮੈਨੂੰ ਤੇ ਲੱਗਦਾ ਵਾ ਕਿ ਕੰਮ ਠਾਕੇ ਵਾਲਾ ਹੀ ਹੋਣਾ ਵਾ ਇਹਨਾਂ ਨਾਲ। ਫਿਰ ਵੀ ਮੈਂ ਜੋਤ ਨੂੰ ਨਾ ਆਵਾਜ਼ ਮਾਰ ਕੇ ਪੁੱਛ ਹੀ ਲੈਣਾ ਵੀ ਪੁੱਤ ਤੁਹਾਨੂੰ ਇਹਨਾਂ ਨੇ ਕਿਹਾ ਵੀ ਹੈਗਾ ਕਿ ਨਹੀਂ। ਜੋਤ ਪੁੱਤ
ਹਾਂਜੀ ਡੈਡ ਜੀ।
ਬਹਿ ਜਾ ਪੁੱਤ ਬਹਿ ਜਾ। ਤੇ ਮੇਰੀ ਗੱਲ ਸੁਣ, ਲੀੜਾ ਕੱਪੜਾ ਸਵਾ ਲਿਆ ਵਾ?
ਹਾਂਜੀ ਡੈਡ ਜੀ, ਸਵਾ ਲਏ ਅਸੀਂ ਤੇ ਕੱਪੜੇ।
ਤੇ ਜੋਬਨ ਦੇ
ਹਾਂਜੀ, ਇਹਨਾਂ ਨੇ ਵੀ ਸਵਾ ਲਏ।
ਤੇ ਜੇ ਸਵਾਣੇ ਆ ਤੇ ਲਿਆ ਮੈਨੂੰ ਵਿਖਾ ਹਾਂ।
ਓਹੋ, ਮੈਨੂੰ ਤੇ ਚੇਤਾ ਭੁੱਲ ਗਿਆ। ਮੈਨੂੰ ਲੱਗਦਾ ਇਹਨਾਂ ਨੇ ਨਹੀਂ ਲਿਆਂਦੇ ਹੈਗੇ ਅਜੇ, ਉਹਦਾ ਸਿਪਨੇ ਦਿੱਤੇ ਸੀਗੇ ਤੇ ਮੇਰੇ ਤੇ ਆ ਗਏ ਆ ਤਿਆਰ ਹੋ ਕੇ।
ਚੱਲ ਪੁੱਤ ਮੈਂ ਜੋਬਨ ਨੂੰ ਕਹਿਣਾ ਵਾ ਵੀ ਜਾ ਕੇ ਤੇ ਲੈ ਆ, ਮੈਂ ਵੀ ਲਿਆਉਣੇ ਉਹਨੂੰ ਨਾਲ ਹੀ ਲੈ ਜਾਣਾ ਆਪਣੇ।
ਠੀਕ ਹੈ ਡੈਡ ਜੀ। ਮੰਮੀ ਬੜਾ ਖਹਿੜੇ ਪਏ ਸੀ, ਕਹਿੰਦੇ ਸੀ ਵੀ ਜੋ ਤੂੰ ਵੀ ਸਵਾ ਲਾ, ਉਦਾਂ ਤੇ ਮੈਂ ਆਪ ਸੀ ਲੈਣੇ ਸੀ। ਮੈਨੂੰ ਕਹਿੰਦੇ ਨਿੱਕੇ ਨਿੱਕੇ ਕੰਮਾਂ 'ਚ ਲੱਗੀ ਰਹਿੰਦੀ ਆ ਰੋਜ਼ ਹੀ, ਤੇ ਘਰ ਦੇ ਕੰਮ ਤੁਹਾਨੂੰ ਪਤਾ ਬਥੇਰੇ ਹੋ ਜਾਂਦੇ ਆ। ਉਹ ਜਦੋਂ ਰੁਪਿੰਦਰ ਦੇ ਨਹੀਂ ਦਿੱਤੇ, ਮੇਰੇ ਵੀ ਨਾਲ ਹੀ ਦੇ ਆਏ ਸੀ।
ਚੱਲ ਕੋਈ ਨਹੀਂ, ਤੂੰ ਕਰ ਘਰ ਦਾ ਕੰਮ ਕੁੰਮ ਤੇ ਮੈਂ ਕਹਿਣਾ ਉਹਨੂੰ ਜੋਬਨ ਨੂੰ।
ਠੀਕ ਹੈ ਡੈਡ ਜੀ। ਡੈਡ ਜੀ ਨੂੰ ਕੀ ਪਤਾ ਵਾ, ਅਸੀਂ ਤੇ ਕਿੰਨੀ ਵਾਰੀ ਪੁੱਛ ਲਿਆ ਵਾ ਅਸੀਂ ਕੱਪੜੇ ਲਈਏ ਕਿ ਨਾ ਲਈਏ। ਵਿਆਹ 'ਚ ਤੇ ਇੱਕ ਦੋ ਦਿਨ ਰਹਿ ਗਿਆ ਵਾ ਤੇ ਹੁਣ ਸਾਰਿਆਂ ਨੂੰ ਚੇਤਾ ਆਉਣ ਡਿਆ ਕੱਪੜਿਆਂ ਦਾ। ਤੇ ਜਦੋਂ ਡੈਡ ਜੀ ਨੂੰ ਸੱਚੀ 'ਚ ਪਤਾ ਲੱਗਾ ਨਾ ਵੀ ਇਹਨਾਂ ਨੇ ਕੱਪੜੇ ਨਹੀਂ ਸਵਾਏ, ਤੇ ਫਿਰ ਵੇਖਿਓ ਉਹਨਾਂ ਦੇ ਦਿਲ ਤੇ ਕੀ ਬੀਤਦੀ।
ਉਹ ਜੋਬਨ ਪੁੱਤ ਕੀ ਕਰਨ ਡਿਆ ਤੂੰ ਇੱਥੇ?
ਉਹ ਕੁਛ ਨਹੀਂ ਡੈਡੀ, ਮੈਂ ਕੀ ਕਰਨਾ ਸੀਗਾ, ਮੈਂ ਵੇਖਣ ਡਿਆ ਸੀ ਪੈਲੀਆਂ ਵੱਲ, ਮੈਂ ਕਿਹਾ ਫੋਲਦੀ ਆ ਤੂੜੀ ਤੇ ਬਣ ਗਈ ਆ।
ਗੱਲ ਤੇ ਪੁੱਤ ਤੇਰੀ ਠੀਕ ਵਾ, ਤੇ ਆਹ ਬੱਦਲ ਮੀਂਹ ਮਾ ਪਿਆ ਵਾ ਤੇ ਵੱਤਰੀ ਹੁਣ
ਹੂੰ ਹਾਂ, ਮੈਂ ਇਰਾਦਾ ਇੱਕ ਵਾਰੀ ਫੋਲਦੀ ਏ, ਮੁੜ ਕੇ ਇਹ ਆ ਵੀ ਲੇਟ ਹੁੰਦਾ ਹੁੰਦਾ ਕੰਮ ਹੋ ਹੀ ਜਾਣਾ ਵਾ ਹਨਾ, ਤੇ ਫਿਰ ਵੇਖ ਲਾਂਗੇ ਕੀ ਤੁਸੀਂ ਕਰਨਾ ਇਹ ਕੰਮ ਹੀ ਕੋਈ ਆ।
ਤੇ ਫੋਲ ਦੇ। ਓਏ ਆਹੋ ਇਹ ਤੇ ਗੱਲ ਹੈ ਹੀ ਆ। ਉਹ ਮੈਂ ਤਾਂ ਤੇਰੇ ਵੱਲ ਹੀ ਆਇਆ ਹਾਂ।
ਹਾਂ
ਉਹ ਮੈਂ ਕਿਹਾ ਵੀ ਦਲਜੀਤ ਦਾ ਆਇਆ ਸੀ ਫੋਨ
ਅੱਛਾ,
ਤੇ ਉਹ ਕਹਿਣ ਡਿਆ ਵੀ ਅੰਕਲ ਜੀ ਅਸੀਂ ਪੈਲੀ ਨਾ ਐਰਕਾਂ ਆਪ ਹੀ ਵਾਹੁਣੀ ਆ।
ਆਪ ਪਾਉਣੀ ਆ? ਉਹ ਕਿਉਂ?
ਤੇ ਯਾਰ ਅਗਲੇ ਸੋਚਦੇ ਹੋਣਗੇ ਵੀ ਰਿਸ਼ਤੇਦਾਰੀ ਆ, ਕਈ ਗੱਲਾਂ ਪਤਾ ਨਿਕਲ ਆਉਂਦੀਆਂ ਮੁੜ ਕੇ।
ਹੂੰ ਤੇ ਰਿਸ਼ਤੇਦਾਰੀ ਅਸੀਂ ਕਿਹੜਾ ਖਰਾਬ ਕਰਨਾ ਸੀ ਉਹਨਾਂ ਨੂੰ, ਜਾਂ ਉਹਨਾਂ ਨੇ ਸਾਨੂੰ ਕਿਹੜਾ ਕਰਨਾ ਸੀਗਾ।
ਪੁੱਤ ਜਦੋਂ ਸਾਡੀ ਰਿਸ਼ਤੇਦਾਰੀ ਬਣ ਗਈ, ਕੁੜੀ ਵਿਆਹੀ ਗਈ, ਤੇ ਸਾਡੇ ਕੋਲ ਮੁੜ ਕੇ ਠੇਕਾ ਲੈਣਗੇ ਉਹ।
ਹੂੰ ਉਹ ਵਾਕਿਆ ਇਹ ਗੱਲ ਤਾਂ ਨਹੀਂ ਠੀਕ ਆ ਹੁੰਦਾ। ਹੂੰ
ਤੇ ਉਹ ਤਾਂ ਕਰਕੇ ਤਾਂ ਮੈਨੂੰ ਤੇ ਉਹਨਾਂ ਦੀ ਗੱਲ ਬੜੀ ਸਿਆਣੀ ਲੱਗੀ ਆ ਮੁੰਡਿਆਂ ਦੀ।
ਨਹੀਂ ਨਹੀਂ ਕੋਈ ਗੱਲ ਨਹੀਂ, ਵਾਕਿਆ ਆਹ ਗੱਲ ਤਾਂ ਠੀਕ ਵਾ ਵੀ ਉਹ ਠੇਕਾ ਮੰਗਣਗੇ ਕਿੱਦਾਂ ਤਾਂ ਅਸੀਂ ਦੇਵਾਂਗੇ ਕਿੱਦਾਂ, ਪਰ ਇਦਾਂ ਚੜਾਈ ਜੀ ਹੋ ਜਾਂਦੀ।
ਅਸੀਂ ਕਿੱਦਾਂ ਦੇਵਾਂਗੇ।
ਨਹੀਂ ਸਹੀ ਕੀਤਾ ਸਗੋਂ ਉਹਨਾਂ ਨੇ ਆਪ ਹੀ ਫੋਨ ਆਇਆ ਉਹਨਾਂ ਦਾ।
ਆਹ ਉਹ ਆਪ ਹੀ ਦਲਜੀਤ ਨੇ ਕੀਤਾ ਸੀ ਫੋਨ।
ਠੀਕ ਠੀਕ ਹੈ, ਤੇ ਆਪਾਂ ਇਦਾਂ ਕਰਦੇ ਆ, ਆਪਾਂ ਪਨੀਰੀ ਫਿਰ ਘੱਟ ਬੀਜ ਲਾਂਗੇ, ਇੰਨੀ ਕੀ ਕਰਨੀ ਹੈ,
ਉਹ ਆਪਣੀ ਜ਼ਮੀਨ ਜਿੰਨੀ ਕੁ ਹੈਗੀ ਆ ਨਾ, ਹਾਂ ਉਹਦੇ ਵਾਸਤੇ ਬੀਜ ਲਓ।
ਉਹਦੇ ਵਾਸਤੇ ਬੀਜ ਲੈਂਦੇ ਆ। ਹੂੰ ਹਾਂਜੀ,
ਉਹ ਮੇਰੀ ਗੱਲ ਸੁਣ, ਤੇ ਉਹ ਲੀੜਾ ਕੱਪੜਾ ਸਵਾਇਆ ਸੁਇਆ ਕੋਈ ਕਿ ਨਹੀਂ?
ਲੀੜੇ ਕੱਪੜੇ ਦਿੱਤੇ ਆ ਸੀਨੇ?
ਤੇ ਮੈਂ ਤਾਂ ਫਿਰ ਤੇਰੇ ਹੀ ਵੱਲ ਆਇਆ ਹਾਂ।
ਹਾਂ
ਉਹ ਜੋਤ ਮੈਨੂੰ ਕਹਿਣ ਡਈ ਸੀ ਵੀ ਡੈਡੀ ਜੀ ਅਸੀਂ ਸੀਣੇ ਦਿੱਤੇ ਆ ਤੇ ਲਿਆਉਣ ਵਾਲੇ ਆ, ਤੇ ਮੈਨੂੰ ਉੱਥੇ ਕੰਮ ਸੀ, ਮੈਂ ਕਿਹਾ ਚੱਲ ਨਾਲੇ ਲੀੜਾ ਕੱਪੜਾ ਲੈ ਆਉਂਦੇ ਆ ਤੇ ਨਾਲੇ ਫਿਰ ਉਹ ਕੰਮ ਕਰਾਵਾਂਗੇ ਦੋਵੇਂ ਪਿਓ ਪੁੱਤ।
ਚਲੋ ਕੋਈ ਨਹੀਂ, ਤੁਸੀਂ ਰੁਕੋ ਘਰ ਤੇ ਮੈਂ ਫੜ ਲੈਣਾ ਤੁਹਾਡੇ ਕੱਪੜੇ ਜਾ ਕੇ।
ਉਹ ਪੁੱਤ ਮੈਨੂੰ ਹੋਰ ਵੀ ਕਈ ਕੰਮ ਆ, ਤੇ ਮੇਰਾ ਇਰਾਦਾ ਦੋਵੇਂ ਪਿਓ ਪੁੱਤ ਜਾਂਦੇ ਤੇ ਲੈ ਆਉਂਦੇ।
ਹਾਂ ਮੈਂ ਕਹਿਣਾ ਮੈਂ ਕੰਮ ਇੱਕ ਅੱਧਾ ਕਰ ਲੈਂਦਾ ਕੋਈ ਇੱਥੇ।
ਕੀ ਹੁਣ ਕੀ ਕਰਨਾ ਇੱਥੇ?
ਏਦਾਂ ਹੀ ਬਸ ਪੈਲੀ 'ਚ ਇੱਕ ਦੋ ਕੰਮ ਵੇਖ ਲੈਣਾ ਵਾ।
ਉਹ ਮੇਰੀ ਗੱਲ ਸੁਣ ਪੁੱਤ, ਚਾਰ ਦਿਨ ਰਹਿ ਗਏ ਵਿਆਹ 'ਚ ਤੇ ਬਾਅਦ 'ਚ ਕੰਮ ਇਹੋ ਹੀ ਕੰਮ ਕਰਨਾ ਅਸੀਂ।
ਡੈਡੀ ਕਹਿਣ ਡਿਆ ਨਾਲ ਚੱਲ, ਪਰ ਜਾਵਾਂ ਕਿੱਦਾਂ? ਕੱਪੜੇ ਕਿਸੇ ਨੂੰ ਦਿੱਤੇ ਹੋਣਗੇ ਤੇ ਕਿਸੇ ਕੋਲ ਲਿਆਉਂਗਾ। ਜੇ ਮੈਂ ਨਾਲ ਚੱਲ ਗਿਆ ਤੇ ਡੈਡੀ ਨੂੰ ਤਾਂ ਪਤਾ ਲੱਗ ਜਾਣਾ।
ਉਹ ਜੋਬਨ ਪੁੱਤ, ਕੀ ਸੋਚੀ ਪੈ ਗਿਆ ਵਾ?
ਉਹ ਨਹੀਂ ਡੈਡੀ, ਮੈਂ ਕੀ ਸੋਚਣਾ ਵਾ, ਮੈਂ ਇਹ ਗੱਲ ਸੋਚਣ ਡਿਆ ਵਾਂ ਵੀ ਜਾਂ ਤੁਸੀਂ ਚੱਲ ਜਾਓ ਤੇ ਜਾਂ ਮੈਂ ਚੱਲ ਜਾਣਾ ਵਾ, ਦੋਵਾਂ ਨੇ ਕੀ ਕਰਨਾ ਉੱਥੇ ਜਾ ਕੇ।
ਉਹ ਨਹੀਂ ਪੁੱਤ, ਤੂੰ ਮੇਰੇ ਨਾਲ ਹੀ ਚੱਲ ਤੇ ਅਸੀਂ ਜਾ- ਜਾਣੋ ਨਹੀਂ ਕਰਨਾ ਵਾ।
ਚਲੋ ਕੋਈ ਨਹੀਂ, ਤੁਸੀਂ ਚਲੋ, ਮੈਂ ਆ ਗਿਆ ਤੁਹਾਡੇ ਮਗਰੇ।
ਚੱਲ ਆ ਜਾ ਫਿਰ ਮੇਰੇ ਮਗਰੇ ਪੁੱਤ ਮੇਰਾ।
ਆ ਗਿਆ, ਆ ਗਿਆ। ਮਗਰੇ। ਡੈਡੀ ਦੇ ਮਗਰ ਹੀ ਪੈ ਗਏ ਆ ਵੀ ਕੱਪੜੇ ਲਿਆਈਏ। ਕੱਪੜੇ ਕਿਸੇ ਨੂੰ ਦਿੱਤੇ ਹੋਣ ਤੇ ਉੱਥੋਂ ਲਿਆਉਣੇ ਆ। ਮੰਮੀ ਹੁਣਾਂ ਦੇ ਕਹਿਣ ਤੇ ਅਸੀਂ ਤੇ ਕੱਪੜੇ ਸਵਾਏ ਨਹੀਂ ਆ। ਤੇ ਹੁਣ ਜੇ ਡੈਡੀ ਨੂੰ ਪਤਾ ਲੱਗਾ ਤੇ ਡੈਡੀ ਨੇ ਫੇਰ ਬੋਲਣਾ ਵਾ, ਤੇ ਜੇ ਡੈਡੀ ਬੋਲੇ ਤੇ ਮੰਮੀ ਨੇ ਫੇਰ ਜੋਤ ਨੂੰ ਕਹਿਣ ਡਿਆ ਪੈਣਾ ਵੀ ਤੁਸੀਂ ਦੱਸਿਆ ਡੈਡੀ ਨੂੰ। ਹੁਣ ਕਰੀਏ ਕੀ? ਵਿੱਚ ਤੇ ਅਸੀਂ ਫਸੇ ਆ ਨਾ, ਨਾ ਮੰਮੀ ਗੱਲ ਸੁਣਦੇ ਆ, ਨਾ ਡੈਡੀ ਸੁਣਦੇ ਆ। ਮੈਨੂੰ ਲੱਗਦਾ ਡੈਡੀ ਨੂੰ ਦੱਸਣਾ ਹੀ ਪੈਣਾ ਵਾ ਵੀ ਮੰਮੀ ਨੇ ਸਾਨੂੰ ਮਨਾ ਕੀਤਾ ਵੀ ਵਿਆਹ ਨਹੀਂ ਜਾਣਾ। ਫਿਰ ਅਸੀਂ ਆਪਣੇ ਸਿਰ ਤੇ ਕੱਲੀ ਗੱਲ ਲੈਣੀ ਆ, ਆਪੇ ਮੰਮੀ ਭੁਗਤਣਗੇ ਜੋ ਕਰਨਾ ਕਰਨ।
ਇੱਦਾਂ ਕਰਨੀ ਆ, ਸ਼ਾਮਾਂ ਵਾਸਤੇ ਕੁਛ ਬਣਾ ਹੀ ਲੈਣੀ ਆ। ਘਰ 'ਚ ਤੇ ਕਲਾ ਦਾ ਮਾਹੌਲ ਬਣਿਆ ਵਾ, ਰੋਟੀ ਤੇ ਖਾਣੀ ਆ ਨਾ।
ਨਹੀਂ ਮੇਰੀ ਗੱਲ ਸੁਣ, ਤੇਰਾ ਪਿਓ ਤੇਰੇ ਲਾਗੇ ਇੱਥੇ ਬੈਠਾ ਸੀ, ਕੀ ਪੁੱਛਣ ਡਿਆ ਸੀ ਤੈਨੂੰ?
ਨਹੀਂ ਨਹੀਂ ਮੰਮੀ ਜੀ, ਉਹਨਾਂ ਨੇ ਕੀ ਪੁੱਛਣਾ ਵਿਚਾਰਿਆਂ ਨੇ।
ਕਿਉਂ ਨਹੀਂ ਪੁੱਛਣ ਡਏ? ਕੱਪੜਿਆਂ ਵੱਲੋਂ ਤਾਂ ਪੁੱਛਣ ਡਏ ਸੀ। ਤੂੰ ਸਾਰੀ ਸੱਚਾਈ ਦੱਸਦੀ ਹੋਣੀ ਆ ਵੀ ਮੰਮੀ ਨੇ ਕਿਹਾ ਸੀ।
ਨਹੀਂ ਮੰਮੀ ਜੀ, ਮੈਂ ਕੀ ਦੱਸਣਾ ਸੀ ਉਹਨਾਂ ਨੂੰ, ਮੈਂ ਤੇ ਸਗੋਂ ਪਰਦਾ ਪਾ ਲਿਆ ਗੱਲ ਤੇ। ਮੈਂ ਕਿਹਾ ਵੀ ਮੰਮੀ ਨੇ ਮੈਨੂੰ ਸੂਟ ਲਿਆਤੇ ਸੀ ਤੇ ਸਵਾ ਵੀ ਦਿੱਤੇ ਸੀ, ਤੇ ਮੈਨੂੰ ਕੀ ਪਤਾ ਸੀ ਵੀ ਉਹਨਾਂ ਸਾਰੀ ਪੁੱਛ ਪੜਤਾਲ ਕਰ ਲੈਣੀ।
ਬੱਲੇ ਨੀ ਤੇਰੇ, ਇਹ ਮੰਮੀ ਮੈਂ ਤਾਂ ਪਰਦਾ ਪਾਤਾ ਸੀ। ਤੂੰ ਪਰਦੇ ਪਾਉਣ ਵਾਲੀ ਆ? ਤੂੰ ਤਾਂ ਤਮਾਸ਼ਾ ਵੇਖਣ ਡਈ ਆ, ਸਾਨੂੰ ਲੜਾ ਲੜਾ ਕੇ ਸਾਰੇ ਟੱਬਰ ਨੂੰ ਮਾਰਨ ਡਈ ਆ ਤੂੰ। ਜਿੰਨੀ ਭੋਲੀ ਦਿਖਦੀ ਆ ਨਾ ਤੂੰ, ਇੰਨੀ ਭੋਲੀ ਹੈ ਨੀਗੀ। ਅੱਗ ਲਾਤੀ ਉਹਨੂੰ ਤੇ ਮੇਰੇ ਦਿਵਾਲੇ ਕਰਤਾ ਵਾ।
ਮੰਮੀ ਜੀ, ਮੈਂ ਨਹੀਂ ਕੁਛ ਵੀ ਆਖਿਆ। ਜੇ ਡੈਡੀ ਜੀ ਨਾ ਕੱਪੜਿਆਂ ਵਾਲੀ ਦੁਕਾਨ ਤੇ ਜਾਂਦੇ ਤੇ ਨਾ ਸਾਰੇ ਭੇਤ ਖੁੱਲਦੇ, ਤੇ ਹੁਣ ਉਹ ਆਪ ਹੀ ਚਲ ਗਏ ਸੀ ਤੇ ਅਸੀਂ ਕੀ ਕਹਿ ਲੈਣਾ।
ਮੈਂ ਤੁਹਾਨੂੰ ਨਾ ਦੋਵਾਂ ਜਾਣਿਆਂ ਨੂੰ ਚੰਗੀ ਤਰ੍ਹਾਂ ਸਮਝਾਤਾ ਸੀ ਵੀ ਤੁਹਾਨੂੰ ਅਸੀਂ ਨਾਲ ਨਹੀਂ ਖੜਨਾ। ਜੇ ਤੇਰਾ ਪਿਓ ਪੁੱਛੇ ਵੀ ਵੀ ਤੁਹਾਡੀ ਮਾਂ ਨੇ ਮਨਾ ਕੀਤਾ ਵਾ, ਤੇ ਕਿਤੇ ਹਾਂ ਨਾ ਕਹਿ ਦਿਓ, ਨਹੀਂ ਤੇ ਮੈਂ ਤੇਰਾ ਹਸ਼ਰ ਬੁਰਾ ਕਰਨਾ ਈ ਓ, ਤੇ ਨਾ ਤੁਹਾਨੂੰ ਮੈਂ ਨਾਲ ਖੜਨਾ ਹੀ ਆ। ਘਰ ਦੇ ਕੰਮ ਕਰੋ। ਸੁਣੀ ਨਾ ਮੇਰੀ ਗੱਲ? ਚੁਸਤ ਚਲਾਕੀਆਂ ਜਿਹੜੀਆਂ ਮੇਰੇ ਨਾਲ ਕਰਦੇ ਜੇ ਨਾ, ਛੱਡ ਦੋ ਇਹ।
ਅਸੀਂ ਚੁਸਤ ਚਲਾਕੀਆਂ ਮੰਮੀ ਜੀ ਤੁਹਾਡੇ ਨਾਲ ਕਾਹਦੀਆਂ ਕਰਨੀਆਂ, ਚੁਸਤ ਚਲਾਕੀਆਂ ਤੇ ਤੁਸੀਂ ਸਾਡੇ ਨਾਲ ਕਰਨ ਡੇ ਜੇ। ਘਰ ਦਾ ਵਿਆਹ ਵਾ ਤੇ ਅਸੀਂ ਇੰਨੀਆਂ ਚਾਰ ਰੀਝਾਂ ਕੀਤੀਆਂ, ਤੁਸੀਂ ਸਾਨੂੰ ਨਾਲ ਵੀ ਨਹੀਂ ਖੜਨ ਦੇ। ਕੱਲ੍ਹ ਨੂੰ ਸ਼ਰੀਕਾ ਕੀ ਕਹੂਗਾ? ਉਹ ਤੇ ਦੂਰ ਦੀ ਗੱਲ ਆ, ਜਿੱਥੇ ਰੁਪਿੰਦਰ ਨੇ ਵਿਆਹੀ ਜਾਣਾ ਵਾ ਉਹ ਕੀ ਕਹਿਣਗੇ ਵੀ ਭਰਾ ਭਰਜਾਈ ਦੀ ਰੁਪਿੰਦਰ ਨਾਲ ਬਣਦੀ ਨਹੀਂ। ਪਰ ਇੰਨਾ ਕੀ ਪਤਾ ਵਾ ਵੀ ਰੁਪਿੰਦਰ ਦੀ ਭਰਾ ਭਰਜਾਈ ਨਾਲ ਨਹੀਂ ਬਣਦੀ।
ਡੈਡੀ ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ ਆ ਹੋਈ ਹੈਗੀ।
ਉਹ ਜੋਬਨ ਤੂੰ ਚੁੱਪ ਰਹਿ ਯਾਰ,
ਮੈਂ ਤੁਹਾਨੂੰ ਕਹਿਣ ਡਿਆ ਵੀ ਕੋਈ ਗੱਲ ਨਹੀਂ, ਤੁਸੀਂ ਮੰਮੀ ਨੂੰ ਨਹੀਂ ਕੁਛ ਵੀ।
ਤੂੰ ਯਾਰ ਚੁੱਪ ਰਹਿ।
ਡੈਡੀ ਮੈਂ ਤੁਹਾਨੂੰ ਸਾਰੀ ਗੱਲ ਸਮਝਾਉਣਾ, ਬਸ ਮੰਮੀ ਨੂੰ ਨਾ ਕੁਛ ਵੀ ਕਿਹੋ।
ਉਹ ਜੋਬਨ ਤੂੰ ਚੁੱਪ ਰਹਿ ਯਾਰ। ਰਮਨ ਇੱਧਰ ਆ,
ਆ ਗਈ ਜੇ? ਹਾਏ ਹਾਏ, ਕੀ ਹੋਇਆ? ਕੱਪੜੇ ਕਿਉਂ ਥੱਲੇ ਸੁੱਟੇ ਆ? ਕੀ ਗੱਲ ਹੋਈ ਆ?
ਅੱਗ ਲਾ ਇਹ ਕੱਪੜਿਆਂ ਨੂੰ।
ਕਿਉਂ, ਕੀ ਹੋਇਆ ਵਾ? ਗੱਲ ਤਾਂ ਦੱਸੋ ਮੈਨੂੰ।
ਮੇਰੀ ਜੇ ਮੇਰੇ ਬੱਚਿਆਂ ਨੇ ਨਹੀਂ ਵਿਆਹ ਜਾਣਾ ਤਾਂ ਅਸੀਂ ਕੀ ਕਰਨਾ ਉੱਥੇ?
ਬੱਚਿਆਂ ਨੇ ਨਹੀਂ ਜਾਣਾ? ਬੱਚਿਆਂ ਨੂੰ ਮਨਾ ਕਿਹਨੇ ਕੀਤਾ ਵਾ?
ਰਮਨ ਮੈਨੂੰ ਸਾਰੀ ਸਮਝ ਆ ਗਈ ਆ, ਤੂੰ ਐਡੀ ਭੋਲੀ ਨਾ ਬਣ, ਕੀ ਕਰਦੀ ਫਿਰਦੀ ਆ ਤੂੰ?
ਮੈਨੂੰ ਤਾਂ ਕਿਸੇ ਗੱਲ ਦਾ ਪਤਾ ਨਹੀਂਗਾ। ਸ਼ਹਿਰ ਗਏ ਜੇ ਚੰਗੇ ਭਲੇ, ਸਾਰੇ ਕੰਮ ਤੁਸੀਂ ਆਪ ਹੀ ਕਰਦੇ ਫਿਰਦੇ ਜੇ।
ਤੂੰ ਉਹਨਾਂ ਨੂੰ ਮਨਾ ਕੀਤਾ ਵਾ, ਹੋਰ ਕਿਹਨੇ ਕੀਤਾ ਵਾ?
ਮੈਂ ਮਨਾ ਕੀਤਾ ਵਾ? ਤੁਹਾਨੂੰ ਕਿਹਨੇ ਕਿਹਾ ਮੈਂ ਮਨਾ ਕੀਤਾ ਵਾ?
ਤੇ ਉਹਨਾਂ ਦੇ ਲੀਡਰ
ਕੱਪੜੇ ਤੇ ਇਹਨਾਂ ਆਪ ਨਹੀਂ ਲਿਆਂਦੇ, ਮੈਂ ਲਿਆ ਕੇ ਦੇਣੇ ਸੀ ਇਹਨਾਂ ਨੂੰ। ਇਹ ਨਿਆਣੇ ਆ।
ਤੇ ਤੂੰ ਹੀ ਕਹਿੰਦੀ
ਤੇ ਕਿਹਾ ਤੇ ਹੈਗਾ ਮੈਂ ਇੱਕ ਦੋ ਵਾਰਾਂ।
ਕਿਆ ਹੈਗਾ ਵਾ ਇੱਥੇ। ਰਮਨ ਤੂੰ ਲੱਗੀ ਨਾ ਠਾਕੇ ਵਾਲਾ ਕੰਮ ਕਰਨ। ਜੇ ਮੇਰੇ ਬੱਚਿਆਂ ਨੇ ਨਹੀਂ ਜਾਣਾ ਵਿਆਹ ਤੇ ਮੈਂ ਵੀ ਨਹੀਂ ਜਾਣਾ, ਮੇਰੀ ਗੱਲ ਸੁਣ ਲਾ।
ਡੈਡੀ ਜੀ ਮੇਰੀ ਸੁਣੋ ਗੱਲ, ਮੇਰਾ ਵਿਆਹ ਆ, ਮੇਰੀ ਮਰਜ਼ੀ ਮੈਂ ਇਹਨਾਂ ਨੂੰ ਖੜਨਾ ਵਾ ਨਾਲ ਕਿ ਨਹੀਂ ਖੜਨਾ। ਅਬਲ ਤੇ ਮੈਂ ਇਹਨਾਂ ਨੂੰ ਖੜਨਾ ਨਹੀਂ ਦੋ ਜਾਣਿਆਂ ਨਾਲ।
ਤੁਸੀਂ ਮਾਵਾਂ ਧੀਆਂ ਚੱਲ ਜਿਓ, ਮੈਂ ਤਾਂ ਜਾਣਾ ਨਹੀਂ ਆ।
ਦੱਸ, ਉਹਨਾਂ ਨੂੰ ਕਿਹੜਾ ਅਸੀਂ ਡੱਕਿਆ ਵਾ? ਸਾਰੇ ਕੰਮ ਉਹ ਆਪ ਹੀ ਕਰਦੇ ਫਿਰਨ ਡਏ ਆ। ਇਹ ਨਿਆਣੇ ਆ, ਜਾ ਕੇ ਕੱਪੜੇ ਲਿਆਉਣਾ।
ਔਰ ਰਮਨ ਤੁਸੀਂ ਤੁਸੀਂ ਉਹਨਾਂ ਤੇ ਦਬਾਅ ਹੀ ਇੰਨਾ ਕੁ ਪਾਇਆ ਵਾ।
ਮੈਂ ਕਾਹਦਾ ਦਬਾਅ ਪਾਇਆ ਵਾ? ਦੱਸ ਹਾਂ ਜੋਬਨ, ਤੈਨੂੰ ਕੀ ਕਿਹਾ ਮੈਂ?
ਉਹ ਡੈਡੀ ਜੀ ਮੇਰੀ ਸੁਣੋ ਗੱਲ, ਇਹਨਾਂ ਕੋਈ ਫਰਜ਼ ਨਿਭਾਇਆ ਵਾ ਭਰਾ ਹੋਣ ਦਾ? ਕੋਈ ਵੀ ਕੰਮ ਕੀਤਾ ਇਹਨਾਂ ਨੇ ਅੱਗੇ ਹੋ ਕੇ?
ਉਹ ਮੇਰੀ ਗੱਲ ਸੁਣੋ, ਉਹਨੂੰ ਗਾਂਹ ਤੁਸੀਂ ਹੋਣ ਹੀ ਨਹੀਂ ਦਿੰਦੇ। ਹੋਵੇ ਕੀ, ਉਹ ਸਾਡੇ ਨਾਲ ਸ਼ਹਿਰ ਗਿਆ, ਸਾਰਾ ਸਮਾਨ ਲੈ ਕੇ ਆਇਆ, ਮੁੜ ਕੇ ਆੜਤੀਏ ਕੋਲ ਪੈਸੇ ਉਹ ਲਿਆ ਫੜ ਕੇ ਤੁਰਿਆ ਤੇ ਫਿਰਦੇ, ਹੋਰ ਕੀ ਕਰੇ ਉਹ। ਰਮਨ ਮੇਰੀ ਗੱਲ ਸੁਣ ਲਓ, ਜੇ ਤੁਸੀਂ ਚਾਹੁੰਦੇ ਆ ਜੇ ਨਾ ਮਾਵਾਂ ਧੀਆਂ ਵੀ ਮੈਂ ਵਿਆਹ ਵਿੱਚ ਆਵਾਂ, ਫਿਰ ਜੋਤ ਨੂੰ ਤੇ ਜੋਬਨ ਨੂੰ ਹੁਣੇ ਰਮਨ ਤੂੰ ਕਹਿ।
ਮੇਰੀ ਸੁਣੋ ਗੱਲ, ਇਹਨਾਂ ਨੂੰ ਮੈਂ ਮਨਾ ਕੀਤਾ ਵਾ? ਇਹਨਾਂ ਦੀ ਮਰਜ਼ੀ ਆ ਵੀ ਇਹਨਾਂ ਨੇ ਵਿਆਹ ਜਾਣਾ ਕਿ ਨਹੀਂ ਜਾਣਾ। ਇਹ ਆਪ ਸਿਆਣਾ ਬਿਆਣਾ ਵਾ, ਇਹਨੂੰ ਨੀ ਪਤਾ ਵੀ ਮੇਰੀ ਭੈਣ ਦਾ ਵਿਆਹ ਵਾ, ਮੈਂ ਸਾਰੇ ਕੰਮ ਗਾੜੀ ਹੋ ਕੇ ਕਰਾਂ।
ਰਮਨ ਜੇ ਇਹ ਨਾ ਨਾ ਗਏ ਤੇ ਮੈਂ ਵੀ ਨਹੀਂ ਜਾਣਾ। ਜੋਤ
ਹਾਂਜੀ ਜੀ।
ਪੁੱਤ ਕੱਪੜੇ ਨਹੀਂ ਬਣਾਏ ਤੁਸੀਂ? ਅਮਨ ਜੇ ਤੂੰ ਚਾਹੁੰਦੀ ਆ ਨਾ ਵੀ ਮੇਰੇ ਰਿਸ਼ਤੇਦਾਰਾਂ 'ਚ ਮੇਰਾ ਜਲੂਸ ਨਾ ਨਿਕਲੇ, ਤੇ ਫਿਰ ਇਹਨਾਂ ਦੋਵਾਂ ਜੀਆਂ ਨੂੰ ਕਹਿ ਦੇ।
ਮੇਰੀ ਗੱਲ ਸੁਣੋ, ਇਹ ਓਪਰੇ ਆ ਵੀ ਇਹਨਾਂ ਨੂੰ ਮੈਂ ਕਵਾਂ ਵੀ ਕੱਪੜੇ ਬਣਾ ਲਓ? ਇਹਨਾਂ ਨੂੰ ਨੀ ਪਤਾ ਵੀ ਘਰ ਦਾ ਵਿਆਹ ਵਾ ਤੇ ਲੀੜਾ ਕੱਪੜਾ ਹੀ ਬਣਾਉਣਾ ਵਾ।
ਮੰਮੀ ਜੀ ਮੇਰੀ ਸੁਣੋ ਗੱਲ, ਤੁਸੀਂ ਫੇਰ ਉਹੀ ਗੱਲਾਂ ਕਰੀ ਜਾਂਦੇ ਆ। ਅਸੀਂ ਇਹਨਾਂ ਦੋਵਾਂ ਨੂੰ ਨਹੀਂ ਖੜਨਾ ਨਾਲ ਵਿਆਹ।
ਸੁਣ ਲੈ ਗੱਲ, ਕੁੜੀ ਨੂੰ ਸ਼ਹਿ ਦਿੱਤੀ ਹੈ ਨਾ ਤੂੰ ਪੂਰੀ, ਉਹ ਤਾਂ ਬੋਲਣ ਡਈ ਆ।
ਤੂੰ ਚੁੱਪ ਕਰ ਹਰਪਿੰਦਰ, ਤੂੰ ਕਿਉਂ ਬੋਲਦੀ ਆ? ਖੜਨਾ ਕਿਉਂ ਨੀ ਪੁੱਤ? ਤੇਰੇ ਭਰਾ ਭਰਜਾਈ ਆ, ਜਾਣਾ ਵਾ ਉਹਨਾਂ ਨੇ ਨਾਲ। ਚੱਲ ਤੂੰ ਅੰਦਰ, ਮੈਂ ਆਉਂਦੀ ਆ। ਤੇਰੀ ਨਾ ਠੰਡੇ ਦਿਮਾਗ ਨਾਲ ਗੱਲ ਸੁਣੋ, ਇਹ ਮੈਨੂੰ ਓਪਰੇ ਥੋੜਾ ਵਾ, ਮੇਰੇ ਵੀ ਨੌ ਪੁੱਤ ਵਾ। ਉਹ ਤੇ ਨਿਆਣੀ ਆ, ਜਾਣ ਕੇ ਗੱਲਾਂ ਕਰੀ ਜਾਣ ਡਈ ਆ। ਜੇ ਤੁਸੀਂ ਕਹਿੰਦੇ ਨਾ, ਮੈਂ ਨਾਲ ਜਾ ਕੇ ਇਹਨਾਂ ਨੂੰ ਕੱਪੜੇ ਬਣਾ ਦਿੰਨੀ ਆ। ਜੋਬਨ, ਜੋਤ, ਤੁਸੀਂ ਤਿਆਰ ਹੋ, ਮੈਂ ਤੁਹਾਡੇ ਨਾਲ ਜਾਨੀ ਆ। ਚਲੋ ਕੱਪੜੇ ਬਣਾ ਲਿਆਈਏ।
ਕੱਪੜੇ ਲੈ ਕੇ ਆਏਂਗੀ ਨਾ ਤੇ ਮੈਂ ਆਉਂਦਿਆਂ ਵੇਖਣੇ ਵੀ ਹੈਗੇ ਈ ਓ।
ਉਹ ਕੋਈ ਗੱਲ ਨਹੀਂ, ਮੈਂ ਨਾਲ ਲੈ ਕੇ ਜਾਨੀ ਆ। ਚਲੋ ਬਾਊ, ਹੋ ਤਿਆਰ, ਆ ਜਾਓ।
ਜੋਤ, ਵੇਖ ਲੈ ਕਿਹੜਾ ਕੰਮ ਹੋ ਗਿਆ ਘਰ 'ਚ। ਡੈਡੀ ਨੇ ਜਿੱਦ ਫੜੀ ਸੀਗੀ ਕਿ ਤੂੰ ਮੇਰੇ ਨਾਲ ਚੱਲ ਹੀ ਚੱਲ, ਤੇਰੇ ਕੱਪੜੇ ਲੈ ਕੇ ਆਉਣੇ ਆ। ਕੱਪੜੇ ਕਿਸੇ ਨੂੰ ਦਿੱਤੇ ਹੁੰਦੇ ਤਾਂ ਉੱਥੇ ਲਿਆਉਂਦੇ ਫੜ ਕੇ।
ਉਹ ਤੇ ਤੁਹਾਡੀ ਗੱਲ ਠੀਕ ਆ।
ਉੱਤੋਂ ਰੁਪਿੰਦਰ ਦਾ ਕੰਮ ਵੇਖ ਲੈ, ਆਪਣੇ ਮੂੰਹੋਂ ਕਹਿ ਤਾ ਡੈਡੀ ਦੇ ਸਾਹਮਣੇ। ਬੁਰੀ ਤਾਂ ਹੁਣ ਬਣ ਗਈ ਕਿ ਨਹੀਂ?
ਚਲੋ ਕੋਈ ਨਹੀਂ, ਜੋ ਹੋ ਗਿਆ ਵਾ ਨਾ, ਇਹ ਮੈਨੂੰ ਲੱਗਦਾ ਹੋਣਾ ਹੀ ਹੈਗਾ ਸੀ। ਤੁਹਾਨੂੰ ਪਤਾ ਹੁਣ ਡੈਡੀ ਨੇ ਜਿੱਦ ਤੇ ਕਰਨੀ ਸੀ ਤੇ ਕੋਈ ਨਹੀਂ, ਜਿਹੜੀ ਗੱਲ ਹੋ ਗਈ ਆ ਚੰਗਾ ਵਾ ਸਗੋਂ ਹੋ ਗਈ ਆ। ਹੁਣ ਮੰਮੀ ਆਪੇ ਜੋ ਕਰਨਗੇ, ਅਸੀਂ ਨਾਲ ਚੱਲ ਜਾਂਗੇ, ਅਸੀਂ ਕਿਉਂ ਕਿਸੇ ਗੱਲ 'ਚ ਆਉਣਾ।
ਚੱਲ ਕੋਈ ਗੱਲ ਨਹੀਂ, ਤੁਸੀਂ ਮੰਮੀ ਨੂੰ ਪੁੱਛੋ, ਜੇ ਕਹਿੰਦੇ ਆ ਤਾਂ ਚੱਲ ਜਾਂਦੇ, ਨਾ ਜਾਓ।
ਮੈਂ ਨਹੀਂ ਕਹਿਣਾ, ਜੇ ਕਹਿਣਗੇ ਤੇ ਨਾਲ ਚੱਲ ਜਾਂਗੇ। ਤੁਹਾਨੂੰ ਪਤਾ ਰੁਪਿੰਦਰ ਵੀ ਔਖੀ ਹੋ ਕੇ ਗਈ ਆ ਤੇ ਮੰਮੀ ਨੇ ਤੇ ਹੋਰ ਔਖਿਆ ਹੋਣਾ, ਉਹਦੇ ਡੈਡੀ ਦੇ ਮੂੰਹ ਨੂੰ ਖਰੇ ਚੁੱਪ ਕਰ ਰਹੇ ਨੇ।
ਹੂੰ ਚੱਲ ਕੋਈ ਨਹੀਂ, ਫੜ ਅੰਦਰ ਰੱਖ ਫਿਰ।
ਰੁਪਿੰਦਰ, ਹਾਂ ਕੰਮ ਬਾਅਦ ਚ ਕਰੀ, ਬਹਿ ਇੱਥੇ, ਮੇਰੀ ਗੱਲ ਸੁਣ ਪਹਿਲਾਂ।
ਕੀ ਹੋ ਗਿਆ ਅੰਮੀ ਜੀ ਹੁਣ?
ਹੁਣ ਆ ਕੀ ਆ, ਤੈਨੂੰ ਕੀ ਲੋੜ ਪਈ ਹੈ ਉੱਚੀ ਉੱਚੀ ਬੋਲਣ ਦੀ?
ਹਾਂ,
ਤੂੰ ਤੇ ਆਪਣੇ ਪਿਓ ਦੇ ਸਾਹਮਣੇ ਆਪਣੇ ਮੂੰਹੋਂ ਕਹਿਤਾ ਵੀ ਮੈਂ ਇਹਨਾਂ ਦੋਵਾਂ ਜਾਣਿਆਂ ਨੂੰ ਨਾਲ ਨਹੀਂ ਖੜਨਾ।
ਤੇ ਮੰਮੀ ਜੀ ਮੈਂ ਕਰਦੀ ਕੀ? ਉਹਨਾਂ ਦੇ ਨਾਲ ਚੱਲ ਜਾਣਾ ਵਾ ਵਿਆਹ ਹੁਣ।
ਉਹ ਕੋਈ ਗੱਲ ਨਹੀਂ, ਹੌਸਲਾ ਰੱਖ। ਜਿਹੜਾ ਕੰਮ ਮੈਂ ਇਹਨਾਂ ਨਾਲ ਕਰਨਾ ਵਾ ਨਾ, ਇਹਨਾਂ ਕਦੇ ਸੁਪਨੇ 'ਚ ਸੋਚਿਆ ਵੀ ਨਹੀਂ ਹੋਣਾ ਵੀ ਸਾਡੇ ਨਾਲ ਇਹ ਕੰਮ ਹੋਣਾ ਵਾ।
ਉਹ ਮੰਮੀ ਜੀ ਕਰਨਾ ਤੁਸੀਂ ਕੁਛ ਵੀ ਨਹੀਂ ਆ, ਬਸ ਗੱਲਾਂ ਕਰਕੇ ਸਾਰ ਦਿੰਨੇ ਆ।
ਮੇਰੀ ਸੁਣ ਗੱਲ, ਤੇਰਾ ਰਿਸ਼ਤਾ ਕਿੱਡੇ ਵਧੀਆ ਘਰ ਵਿੱਚ ਤੇ ਕਿੱਡੇ ਵਧੀਆ ਪਰਿਵਾਰ ਵਿੱਚ ਹੋਇਆ ਵਾ। ਜੇ ਏਦਾਂ ਰੌਲਾ ਪਾਵਾਂਗੇ, ਉਹਨਾਂ ਨੂੰ ਪਤਾ ਲੱਗੂਗਾ ਤੇ ਦਿਨ ਦੇ ਦਿਨ ਜਵਾਬ ਦੇ ਜਾਣਗੇ। ਕੀ ਕਰਨਾ ਵਾ? ਚੁੱਪ ਕਰ ਜਾ। ਜੇ ਤੇਰਾ ਪਿਓ ਨਾਲ ਨਾ ਗਿਆ ਤੇ ਕੀ ਕਰਾਂਗੇ ਫੇਰ? ਹੁਣ ਇਹ ਟਾਈਮ ਕੱਢਣਾ ਪੈਣਾ ਵਾ। ਕੋਈ ਨਹੀਂ, ਜਾ ਲੈਣ ਦੇ ਨਾਲ, ਬਾਅਦ ਵਿੱਚ ਵੇਖੀ ਇਹਨਾਂ ਦਾ ਮੈਂ ਹਸ਼ਰ ਕੀ ਕਰਦੀ ਆ। ਇੱਕ ਵਾਰ ਵਿਆਹ ਹੋ ਲੈਣ ਦੇ।
ਚੱਲ ਵੇਖ ਲਓ ਫਿਰ ਜਿੱਦਾਂ ਵੀ ਹੁੰਦਾ ਵਾ।
ਤੇਰਾ
ਮੇਰਾ ਨਹੀਂ ਇਰਾਦਾ ਅੰਮੀ ਨਾਲ ਨਾਲ ਖੜਨ ਦਾ।
ਉਹ ਇਰਾਦਾ ਤੇ ਮੇਰਾ ਵੀ ਨਹੀਂ ਸੀਗਾ।
ਨਾ
ਹੁਣ ਤੇਰਾ ਪਿਓ ਹੀ ਇੰਨੀ ਕਹੀ ਜਾਣ ਡਿਆ ਵਾ ਵੀ ਉਹਨਾਂ ਨਾਲ ਖੜਨਾ ਵਾ, ਖੜਨਾ ਵਾ, ਨਹੀਂ ਤੇ ਮੈਂ ਵੀ ਨਹੀਂ ਜਾਣਾ। ਜੇ ਇਹ ਨਾ ਜਾਊਗਾ, ਸਾਰੇ ਕੰਮ ਤੇ ਪਿਓ ਤੇਰੇ ਦੇ ਸਿਰ ਤੇ ਆ। ਅਸੀਂ ਦੋਵੇਂ ਜਣੀਆਂ ਕੀ ਕਰਾਂਗੇ?
ਨਹੀਂ, ਇਹ ਤੇ ਗੱਲ ਅੰਮੀ ਜੀ ਫਿਰ ਹੈ ਹੀ ਆ।
ਕੋਈ ਗੱਲ ਨਹੀਂ, ਹੋ ਲੈਂਦੇ ਤਿਆਰ, ਕਹਿੰਨੀ ਉਹਨਾਂ ਨੂੰ ਵੀ ਤਿਆਰ ਹੋ ਜਾਓ ਤਾਂ ਕੱਪੜੇ ਲੈ ਆਉਂਦੇ ਆ।
ਕੱਪੜੇ ਕਾਹਦੇ ਲਿਆਉਣੇ? ਇੱਕ ਇੱਕ ਸੂਟ ਇਹਨਾਂ ਨੂੰ ਲਿਆ ਦਿਓ, ਬਾਕੀ ਇਹਨਾਂ ਦੇ ਪਹਿਲੇ ਹੈਗੇ ਹੀ ਆ।
ਤੇ ਇਹ ਕੀ ਲਿਆਉਣਾ ਵਾ?
ਆਹ
ਬਰਾਤ ਵਾਲੇ ਦਿਨ ਪਾਉਣ ਨੂੰ ਲਿਆਉਣਾ ਵਾ, ਬਾਕੀ ਇਹਦੇ ਨਵੇਂ ਸੂਟ ਵਾ, ਉਹ ਕਰਨੇ ਆ।
ਬਾਕੀ ਪਏ ਆ ਘਰੇ, ਆਪੇ ਪਾ ਪਾਊਗੀ ਉਹ ਹੀ ਤੇ।
ਅਜੇ ਸ਼ਹਿਰ ਜਾ ਕੇ ਕੀ ਪਤਾ ਕਿਹੜੇ ਸੂਟਾਂ ਨੂੰ ਹੱਥ ਪਾਉਣਾ ਵਾ, ਪੰਜ ਹਜ਼ਾਰ ਦਾ ਲੈਣਾ ਵਾ ਕਿ ਸੱਤ ਦਾ ਲੈਣਾ ਵਾ।
ਮੰਮੀ ਜੀ ਮੈਨੂੰ ਲੱਗਦਾ ਵਾ ਕਿ ਸਾਰੀ ਗੱਲ ਹੀ ਇਹਦੀ ਆ, ਇਹਨੇ ਮੈਨੂੰ ਜ਼ਿਆਦਾ ਕਹੀ ਹੋਣੀ ਕੋਈ ਨਾ ਕੋਈ, ਤਾਂ ਹੀ ਡੈਡੀ ਨੇ ਇਹ ਵਾਲੀ ਗੱਲ ਕੀਤੀ ਹੈ।
ਪਿਓ ਤੇਰਾ ਨਾ ਬਾਹਰ ਪੁੱਛਣ ਡਿਆ ਸੀ, ਮੈਂ ਇੱਥੇ ਬੈਠੀ ਨਾ ਸੁਣ ਡਈ ਹਾਂ ਵੀ ਕੱਪੜਿਆਂ ਦੀ ਗੱਲ ਹੋਣ ਡਈ ਸੀ ਵੀ ਲਿਆਂਦੇ ਕਿ ਨਹੀਂ ਲਿਆਂਦੇ।
ਹੈਂ
ਇਹਦਾ ਨਹੀਂ ਉਹ ਮੈਨੂੰ ਪਤਾ ਵੀ ਇਹਨੇ ਕੀ ਹੌਲੀ ਹੌਲੀ ਮਿਣ ਮਿਣ ਕੀਤਾ ਵਾ ਤੇ ਉਹ ਜੋਬਨ ਨੂੰ ਲੈ ਕੇ ਸ਼ਹਿਰ ਚਲ ਗਏ ਆ।
ਉਹ ਬਸ ਫਿਰ ਅੰਮੀ ਜੀ ਉਹ ਗੱਲ ਹੋਈ, ਇਹਨੇ ਕਹਿ ਤਾ ਹੋਣਾ ਵੀ ਅਸੀਂ ਕੱਪੜੇ ਬਣਾਏ ਨਹੀਂ ਆ, ਤੇ ਡੈਡੀ ਜੀ ਕਹਿੰਦੇ ਹੋਣੇ ਕਿਉਂ ਨਹੀਂ ਬਣਾਏ, ਤੇ ਬਸ ਇਸੇ ਗੱਲੋਂ ਫਿਰ ਕੰਮ ਵੱਧ ਗਿਆ।
ਚੱਲ ਕੋਈ ਗੱਲ ਨਹੀਂ, ਸੋਨਾ ਵੀ ਮੈਂ ਕਢਾਈ ਲਿਆ ਨਾ ਉਹਦੇ ਕੋਲ। ਸਾਰੇ ਕੰਮ ਮੈਂ ਹੌਲੀ ਹੌਲੀ ਸਾਰੇ ਸੈੱਟ ਕਰ ਲੈਣੇ ਆ ਤੇ ਇਹਨਾਂ ਦਾ ਹਾਲ ਵੇਖੀ ਮੈਂ ਕੀ ਕਰਨਾ। ਤੈਨੂੰ ਵੀ ਨਹੀਂ ਪਤਾ ਵੀ ਮੈਂ ਕੀ ਕਰਨਾ ਇਹਦੇ ਨਾਲ। ਮੈਂ ਸਾਰੀ ਸਕੀਮ ਐ ਲਾਈ ਆ।
ਚਲੋ ਠੀਕ ਆ ਫਿਰ ਅੰਮੀ ਜੀ, ਕੋਈ ਨੀ, ਜਿੱਦਾਂ ਤੁਸੀਂ ਕਹਿੰਦੇ ਫਿਰ ਉਦਾਂ ਹੀ ਮੰਨ ਲੈਂਦੀ ਆ ਹੁਣ।
ਆਹੋ ਪੁੱਤ, ਪਤਾ ਕੀ, ਕਿਸੇ ਗੱਲ ਤੇ ਹੁੰਦਾ ਵੀ ਜਿੱਦ ਵੀ ਕਰ ਲਈਦੀ ਆ, ਕੋਈ ਗੱਲ ਹੁੰਦੀ ਆ ਵੀ ਮਾਂ ਦੀ ਮੰਨਣੀ ਵੀ ਪੈਂਦੀ ਆ। ਹੁਣ ਮੇਰੀ ਧੀ ਨਾ, ਇਹ ਗੱਲ ਤੂੰ ਮੇਰੀ ਮੰਨ ਲਾ, ਇੱਥੇ ਅਸੀਂ ਹਾਰ ਜਾਣਾ ਹੀ ਦੋਵਾਂ ਜਾਣੀਆਂ ਨੇ, ਨਹੀਂ ਤੇ।
ਨਹੀਂ ਕੋਈ ਨਹੀਂ, ਮੈਂ ਕੋਈ ਨਹੀਂ ਕੋਈ ਨਹੀਂ ਮੈਂ ਮੰਨ ਲੈਂਦੀ, ਕੋਈ ਨਹੀਂ, ਚੱਲ ਜਾਣਾ।
ਹਾਂ ਚੱਲ ਕਰ ਤੂੰ ਕੰਮ, ਮੈਂ ਵੇਖਾਂ।
ਠੀਕ ਆ, ਚਲੋ ਠੀਕ ਆ।
ਚੱਲ ਹੁਣ ਕੀ ਕਰਨਾ ਵਾ, ਜੇ ਹੁਣ ਮੰਮੀ ਜੀ ਨਾ ਕਹਿਣ ਹੀ ਦਏ ਆ ਤੇ ਚੰਗੇ ਵਜੋਂ ਹੀ ਕਹਿੰਦੇ ਹੋਣਗੇ। ਕੋਈ ਨਹੀਂ, ਲੈ ਜਾਂਦੇ ਆ ਨਾਲ, ਕੀ ਹੋਣ ਲੱਗਾ ਵਾ ਇਹਨਾਂ ਨੂੰ।